ਸਤਿ ਸ਼੍ਰੀ ਅਕਾਲ, India News Punjab ਡਿਜੀਟਲ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਸਿਮਰਨ ਤੇ ਤੁਸੀਂ ਦੇਖ ਰਹੇ ਹੋ ਜਸਟ ਪੰਜਾਬੀ। ਪੰਜਾਬੀ ਸੰਗੀਤ ਅਤੇ ਸਿਨੇਮਾ ਜਗਤ ਦੇ ਵਿੱਚ ਇਸ ਵੇਲੇ ਬੇਹੱਦ ਤਣਾਅ ਦਾ ਮਾਹੌਲ ਬਣਿਆ ਹੋਇਆ ਹੈ। ਮਸ਼ਹੂਰ ਪੰਜਾਬੀ ਗਾਇਕ rajvir jawanda ਦਾ ਹਾਲ ਹੀ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਬੱਦੀ ਦੇ ਵਿੱਚ ਐਕਸੀਡੈਂਟ ਹੋਇਆ ਹੈ, ਜਿਸ ਦੇ ਚਲਦੇ ਗਾਇਕ ਨੂੰ ਕਾਫੀ ਗੰਭੀਰ ਚੋਟਾਂ ਪਹੁੰਚੀਆਂ ਨੇ। ਦੱਸ ਦਈਏ ਕਿ ਸ਼ਨੀਵਾਰ ਨੂੰ rajvir jawanda ਆਪਣੇ ਬਾਈਕ ਤੇ ਬੱਦੀ ਤੋਂ ਸ਼ਿਮਲਾ ਜਾ ਰਹੇ ਸਨ ਤੇ ਇਸੇ ਦੌਰਾਨ ਗਾਇਕ ਦਾ ਐਕਸੀਡੈਂਟ ਹੋ ਜਾਂਦਾ ਹੈ, ਜਿਸ ਦੇ ਕਰਕੇ ਉਹਨਾਂ ਦੇ ਸਿਰ ਅਤੇ ਰੀੜ੍ਹ ਦੀ ਹੱਡੀ ਤੇ ਚੋਟਾਂ ਆਈਆਂ। ਵੈਲ, ਰਿਪੋਰਟਸ ਦੀ ਮੰਨੀਏ ਤਾਂ ਐਕਸੀਡੈਂਟ ਦੇ ਸਮੇਂ ਉਹਨਾਂ ਨੂੰ ਸਿਰ ਅਤੇ ਰੀੜ੍ਹ ਦੀ ਹੱਡੀ ਤੇ ਚੋਟਾਂ ਆਈਆਂ ਸੀ, ਪਰ ਇਸ ਤੋਂ ਬਾਅਦ ਹਸਪਤਾਲ ਲਿਜਾਂਦੇ ਹੋਏ ਉਹਨਾਂ ਨੂੰ Heart Attack ਵੀ ਆਇਆ, ਜਿਸ ਤੋਂ ਬਾਅਦ ਉਹਨਾਂ ਨੂੰ ਤੁਰੰਤ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ। ਰੀਸੈਂਟ ਅਪਡੇਟਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਹੁਣ rajvir jawanda ਨੂੰ ਪਹਿਲਾਂ ਨਾਲੋਂ ਫਰਕ ਹੈ, ਪਰ ਹਜੇ ਤੱਕ ਉਹਨਾਂ ਨੂੰ ਹੋਸ਼ ਨਹੀਂ ਆਇਆ ਹੈ, ਜਿਸ ਦੇ ਚਲਦੇ ਉਹਨਾਂ ਦੀ ਹਾਲਤ ਹਜੇ ਵੀ ਗੰਭੀਰ। ਇਸ ਵੇਲੇ ਡਾਕਟਰਸ ਦੀ ਟੀਮ ਹਰ ਤਰੀਕੇ ਦੇ ਨਾਲ rajvir jawanda ਨੂੰ ਠੀਕ ਕਰਨ ਦੇ ਵਿੱਚ ਲੱਗੀ ਹੋਈ ਹੈ ਤੇ ਉੱਥੇ ਹੀ ਦੂਜੇ ਪਾਸੇ ਉਹਨਾਂ ਦੇ ਫੈਨਸ ਤੋਂ ਲੈ ਕੇ ਪੰਜਾਬੀ ਸੰਗੀਤ ਅਤੇ ਸਿਨੇਮਾ ਜਗਤ ਦੇ ਹਰ ਸਿਤਾਰਾ ਉਹਨਾਂ ਦੀ ਚੰਗੀ ਸਿਹਤ ਦੇ ਲਈ ਦੁਆਵਾਂ ਕਰ ਰਿਹਾ ਹੈ। ਹਾਦਸੇ ਬਾਰੇ ਪਤਾ ਲੱਗਦੇ ਹੀ ਗਾਇਕ ਕੰਵਰ ਗਰੇਵਾਲ, ਗਿੱਪੀ ਗਰੇਵਾਲ, ਕੁਲਵਿੰਦਰ ਬਿੱਲਾ, ਰਣਜੀਤ ਬਾਵਾ, ਜੀਤ ਜਗਜੀਤ, ਆਰਨੇਤ, ਜਸਬੀਰ ਜੱਸੀ, ਸੁਰਜੀਤ ਖਾਨ, ਐਕਟਰ ਕਰਮਜੀਤ ਅਨਮੋਲ ਅਤੇ ਮਲਕੀਤ ਰੌਣੀ ਦੇ ਨਾਲ ਹੀ ਨਾਲ cm bhagwant mann ਤੇ ਹੋਰ ਵੀ ਕਈ ਨੇਤਾ ਗਾਇਕ ਦਾ ਪਤਾ ਲੈਣ ਮੋਹਾਲੀ ਦੇ ਫੋਰਟਿਸ ਹਸਪਤਾਲ ਪਹੁੰਚੇ। ਵੈਲ, ਦੱਸ ਦਈਏ ਕਿ rajvir jawanda ਦੇ ਇੱਕ ਕਰੀਬੀ ਦੋਸਤ ਨੇ ਇੱਕ ਮੀਡੀਆ ਚੈਨਲ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ, ਅਸੀਂ ਸਾਰੇ ਰਾਜਵੀਰ ਦੇ ਜਲਦੀ ਤੰਦਰੁਸਤ ਹੋਣ ਦੀ ਕਾਮਨਾ ਕਰ ਰਹੇ ਨੇ। ਸਿੰਗਰ ਦੀ ਪਤਨੀ ਤਾਂ ਚਾਹੁੰਦੀ ਹੀ ਨਹੀਂ ਸੀ ਕਿ ਉਹ ਉਸ ਦਿਨ ਬਾਈਕ ਤੋਂ ਟੂਰ ਤੇ ਜਾਣ। ਉਹਨਾਂ ਨੇ ਰਾਜਵੀਰ ਨੂੰ ਘਰ ਤੋਂ ਬਾਹਰ ਨਿਕਲਣ ਤੋਂ ਵੀ ਮਨਾ ਕੀਤਾ ਸੀ, ਪਰ ਕਹਿੰਦੇ ਨੇ ਨਾ ਕਿ ਕਿਸਮਤ ਨੇ ਤਾਂ ਕੁਝ ਹੋਰ ਹੀ ਸੋਚ ਰੱਖਿਆ ਸੀ। ਵੈਲ, rajvir jawanda ਦੇ ਐਕਸੀਡੈਂਟ ਦੀ ਖਬਰ ਸਾਹਮਣੇ ਆਂਦੇ ਹੀ ਜਿੱਥੇ ਇੱਕ ਪਾਸੇ ਪੂਰਾ ਸੋਸ਼ਲ ਮੀਡੀਆ ਉੱਤੇ ਉਹਨਾਂ ਦੇ ਜਲਦੀ ਤੰਦਰੁਸਤ ਹੋਣ ਦੇ ਲਈ ਦੁਆਵਾਂ ਕਰਦੇ ਹੋਏ ਲੋਕੀ ਨਜ਼ਰ ਆ ਰਹੇ ਨੇ, ਤੇ ਉੱਥੇ ਹੀ ਦੂਜੇ ਪਾਸੇ ਕਈ ਚੈਨਲਸ ਵੱਲੋਂ ਗਾਇਕ ਦੇ ਲਈ ਆਰ ਆਈ ਪੀ ਪੋਸਟ ਵੀ ਪਾਏ ਗਏ, ਜਿਸ ਦੇ ਉੱਤੇ ਪੰਜਾਬੀ ਮਨੋਰੰਜਨ ਜਗਤ ਦੇ ਸਿਤਾਰੇ ਕਾਫੀ ਜ਼ਿਆਦਾ ਨਾਰਾਜ਼ ਨਜ਼ਰ ਆਏ। ਰਣਜੀਤ ਬਾਵਾ, ਜਸਬੀਰ ਜੱਸੀ ਵਰਗੇ ਕਈ ਕਲਾਕਾਰਾਂ ਨੇ ਆਪਣੇ ਸੋਸ਼ਲ ਮੀਡੀਆ ਰਾਹੀਂ ਸਭ ਨੂੰ rajvir jawanda ਦੀ ਹੈਲਥ ਅਪਡੇਟ ਦਿੱਤੀ ਤੇ ਨਾਲ ਹੀ ਨਾਲ ਲੋਕਾਂ ਅਤੇ ਮੀਡੀਆ ਚੈਨਲਸ ਨੂੰ ਅਪੀਲ ਵੀ ਕੀਤੀ ਕਿ ਗਾਇਕ ਨੂੰ ਲੈ ਕੇ ਕੋਈ ਵੀ ਗਲਤ ਅਫਵਾਹ ਨਾ ਫੈਲਾਈ ਜਾਵੇ, ਬਸ ਉਹਨਾਂ ਦੀ ਤੰਦਰੁਸਤੀ ਲਈ ਦੁਆ ਹੀ ਕੀਤੀ ਜਾਵੇ। ਵੈਲ, ਕੀ ਕੁਝ ਕਿਹਾ ਇਹਨਾਂ ਸਿਤਾਰਿਆਂ ਨੇ ਲੋਕਾਂ ਨੂੰ ਅਪੀਲ ਕਰਦੇ ਹੋਏ, ਦੇਖੋ ਇਹਨਾਂ ਵੀਡੀਓਜ਼ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਰਣਜੀਤ ਬਾਵਾ ਵੱਲੋਂ। ਅ, ਅਸੀਂ ਇਸ ਟਾਈਮ ਹਸਪੀਟਲ ਹੈਗੇ ਆ ਔਰ ਰਾਜਵੀਰ ਵੀਰ ਰਿਕਵਰ ਕਰ ਰਿਹਾ ਆ। ਪਲੀਜ਼ ਕੋਈ ਵੀ ਇਦਾਂ ਦੀ ਪੋਸਟ ਨਾ ਤੁਸੀਂ ਆਰ ਆਈ ਪੀ ਵਾਲੀ ਪਾਓ ਜਾਂ ਆਪਣੇ ਕੋਲੋਂ ਲਿਖ ਕੇ ਕੁਛ ਨਾ ਪਾਓ। ਪਲੀਜ਼ ਬੇਨਤੀ ਆ ਸਾਡੇ ਵੱਲੋਂ, ਪਰਿਵਾਰ ਵੱਲੋਂ, ਤੁਸੀਂ ਸਿਰਫ ਅਰਦਾਸਾਂ ਕਰੋ, ਬੇਨਤੀਆਂ ਕਰੋ ਕਿ ਪਰਮਾਤਮਾ ਉਹਨੂੰ ਤੰਦਰੁਸਤ ਕਰੇ।
ਸਤਿ ਸ਼੍ਰੀ ਅਕਾਲ ਜੀ। ਮੈਂ ਸਾਰੀ ਸੰਗਤ ਨੂੰ ਤੇ ਕੁਝ ਜਿਹੜੇ ਮੀਡੀਆ ਵਾਲੇ ਬਹੁਤ ਜਲਦੀ ਜਲਦੀ ਵਿੱਚ ਜਵੰਦਾ ਵੀਰ ਦੀਆਂ ਜਿਹੜੀਆਂ ਰਿਪੋਰਟਸ ਕਰ ਰਹੇ ਨੇ ਔਰ ਉਹ ਸਿਰਫ ਆਪਣੇ ਵਿਊਜ਼ ਲੈਣ ਵਾਸਤੇ ਰਿਪੋਰਟ ਕਰੀ ਜਾਂਦੇ ਆ, ਬਹੁਤ ਜਲਦੀ ਜਲਦੀ ਅੱਗੇ ਲੰਘਣ ਦੀ ਦੌੜ ਜਿਹੜੀ ਆ ਉਹਦੇ ਵਿੱਚ ਰਿਪੋਰਟ ਕਰੀ ਜਾਂਦੇ ਆ, ਉਹਨਾਂ ਨੂੰ ਮੈਂ ਬੇਨਤੀ ਵੀ ਕਰਦਾ ਤੇ ਚੇਤਾਵਨੀ ਵੀ ਦਿੰਦਾ ਕਿ ਨਾ ਇਦਾਂ ਕਰੋ। ਉਹ ਰਾਜਵੀਰ ਦੀ ਜਿਹੜੀ ਹਾਲਤ ਹੈ ਉਹ ਸਟੇਬਲ ਹੋ ਰਹੀ ਹੈ, ਪੋਜ਼ਿਟਿਵ ਹੈ। ਬਹੁਤ ਅਰਦਾਸ ਕਰੋ ਤੇ ਕੋਈ ਹਰੀ 'ਚ ਕੋਈ ਵੀ ਇਦਾਂ ਜਲਦੀ ਦੇ ਵਿੱਚ ਕੋਈ ਵੀ ਰਿਪੋਰਟ ਨਾ ਕਰੋ ਜਿੰਨਾ ਚਿਰ ਤੁਹਾਡੇ ਕੋਲ ਕੋਈ ਰਿਪੋਰਟ ਨਹੀਂ ਹੈਗੀ, ਕਿਉਂਕਿ ਇਹ ਕੰਮ ਡਾਕਟਰਸ ਦਾ ਹੀ ਹੈ ਤੇ ਇਹ ਉਹੀ ਦੱਸ ਸਕਦੇ ਆ ਵੀ ਕਿਵੇਂ ਦੀ ਸਟੇਬਿਲਿਟੀ ਹੈਗੀ ਹੈ, ਕਿਵੇਂ ਦੀ ਹਾਲਤ ਹੈਗੀ ਹੈ। ਤੇ ਸਬਰ ਕਰੋ, ਚੰਗੇ ਹੋਣ ਦਾ ਸਬੂਤ ਦਿਓ, ਇਨਸ- ਵਧੀਆ ਇਨਸਾਨ ਹੋਣ ਦਾ ਸਬੂਤ ਦਿਓ, ਤਾਂ ਜੋ ਸਾਡਾ ਚੰਗਾ ਜਿਹੜਾ ਅ, ਵਿਵਹਾਰ ਹੈ ਉਹ ਲੋਕਾਂ ਤੱਕ ਪਹੁੰਚੇ। ਸੋ ਮੇਰੀ ਇਹ ਬੇਨਤੀ ਪ੍ਰਵਾਨ ਕਰੋਗੇ, ਮੈਨੂੰ ਬਹੁਤ ਉਮੀਦ ਹੈ। Thank you so much. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੋਸਤੋ, ਅਹ ਅਸੀਂ ਇਸ ਵੇਲੇ ਫੋਰਟਿਸ ਹਸਪੀਟਲ 'ਚ ਖੜੇ ਹਾਂ ਮੁਹਾਲੀ ਤੇ ਅਹ ਰਾਜਵੀਰ ਨੋ ਡਾਊਟ ਕੱਲ ਐਕਸੀਡੈਂਟ ਹੋਇਆ, ਸੱਟ ਲੱਗੀ ਹੈ ਤੇ ਇਲਾਜ ਚੱਲ ਰਿਹਾ। ਡਾਕਟਰ ਬਹੁਤ ਸੋਹਣੇ ਤਰੀਕੇ ਨਾਲ ਟਰੀਟ ਕਰ ਰਹੇ ਆ ਤੇ ਆਪਣਾ ਰਾਜਵੀਰ ਸਰਵਾਈਵ ਵੀ ਕਰ ਰਿਹਾ। ਪਰ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਬਹੁਤ ਸਾਰੇ ਸੱਜਣ, ਪਤਾ ਨਹੀਂ ਉਹ ਕਿਹੜਾ ਮੀਡੀਆ ਕਿ R I P, R I P ਇਸ ਤਰ੍ਹਾਂ ਦੇ ਸੁਨੇਹੇ ਜਿਹੜੇ ਜਾਣੀ ਰਾਜਵੀਰ ਨੂੰ ਚਾਹੁਣ ਵਾਲਿਆਂ ਨੂੰ ਦੇ ਰਹੇ, ਉਹ ਸਾਨੂੰ ਕਦੇ ਵੀ ਮਨਜ਼ੂਰ ਨਹੀਂ। ਤੇ ਮਹਾਰਾਜ ਦੀ ਕਿਰਪਾ ਹੈ ਕਿ ਰਾਜਵੀਰ ਇਸ ਵੇਲੇ ਅ, ਤੜਕੇ ਦੇ ਹੁਣ ਮੇਰੇ ਖਿਆਲ 'ਚ ਕੋਈ ਅੱਠ ਕੁ ਵਜੇ ਆ ਤੇ ਬਿਲਕੁਲ ਠੀਕ ਠਾਕ ਆ, ਉਹ ਸਰਵਾਈਵ ਕਰ ਰਿਹਾ। ਉਹ ਯਾਰ ਉਹ ਉਹ ਲੜ ਰਿਹਾ ਆਪਣੀ ਜ਼ਿੰਦਗੀ ਨਾਲ ਹੈ ਤੇ ਬਹੁਤ ਤਕੜੇ ਜੇਰੇ ਨਾਲ ਉਹ ਆਪਣੀ ਆਪਣਾ ਸਾਰਾ ਜਿਹੜਾ ਹੈ ਤੇ ਡਾਕਟਰ ਵੀ ਲੱਗੇ ਹੋਏ ਆ ਸਾਰੇ। ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ ਇੱਕ ਤਾਂ ਉਹਨਾਂ ਭੈਣ ਭਰਾਵਾਂ ਨੂੰ ਕਿ ਜਿਹੜੇ ਚੰਦ ਕੁ ਵਿਊਆਂ ਲਈ ਇਸ ਤਰ੍ਹਾਂ ਦੀਆਂ ਖਬਰਾਂ ਫੈਲਾ ਰਹੇ ਆ, ਕਿਸੇ ਦੇ ਦੁੱਖ ਦਾ ਇਦਾਂ ਤਮਾਸ਼ਾ ਨਾ ਬਣਾਓ ਮੇਰੇ ਭਰਾ ਬਣ ਕੇ, ਹਨਾ? ਦੁੱਖ ਦਾ ਦਾਰੂ ਬਣੀਦਾ, ਤਮਾਸ਼ਾ ਨਹੀਂ ਬਣਾਈਦਾ। ਸੋ ਸਾਰੇ ਭਰਾ ਜਸਵੀਰ ਬਾਈ ਹੋਣੀ ਖੜੇ ਆ, ਸਾਰੇ ਉੱਪਰ ਹਸਪੀਟਲ ਦੇ ਵਿੱਚ ਅੰਦਰ ਬੈਠੇ ਆ ਸਾਰੇ ਸੱਜਣ। ਸੋ ਉਹਦੇ ਲਈ ਅਰਦਾਸ ਕਰੋ ਹੈ।
ਮੈਂ ਬਾਕੀ ਹੱਥ ਜੋੜ ਕੇ ਸਾਰਿਆਂ ਵੀਰਾਂ ਭਰਾਵਾਂ ਨੂੰ, ਭੈਣਾਂ ਨੂੰ ਬੇਨਤੀ ਕਰਨਾ ਚਾਹੁੰਦਾ, ਸਾਰੇ ਅਰਦਾਸ ਕਰੋ ਬਾਈ ਸਾਡਾ ਠੀਕ ਹੋ ਕੇ ਘਰ। Thank you.